ਕੈਨੇਡਾ 'ਚ refugee claims ਦੀ ਗਿਣਤੀ ਇਸ ਕਦਰ ਵੱਧ ਰਹੀ ਹੈ ਕਿ ਇਸ ਮਾਮਲੇ 'ਚ ਹੁਣ ਇਹ ਵਿਸ਼ਵ ਦੇ ਟੌਪ ਪੰਜ ਦੇਸ਼ਾਂ 'ਚ ਆ ਚੁੱਕਾ ਹੈ। ਸੰਯੁਕਤ ਰਾਸ਼ਟਰ ਦੀ refugee ਏਜੰਸੀ ਵੱਲੋਂ ਵੀਰਵਾਰ ਜਾਰੀ ਕੀਤੀ ਗਈ ਰਿਪੋਰਟ ਮੁਤਾਬਕ ਕੈਨੇਡਾ ਨੇ ਦੋ ਹਜ਼ਾਰ ਤੇਈ 'ਚ ਇੱਕ ਲੱਖ ਛਿਆਲੀ ਹਜ਼ਾਰ ਅੱਠ ਸੌ ਨਵੇਂ refugee claims ਪ੍ਰਾਪਤ ਕੀਤੇ ਨੇ। ਇਸ ਤੋਂ ਇੱਕ ਸਾਲ ਪਹਿਲਾਂ ਇਹੀ ਅੰਕੜਾ ਚੁਰਾਨਵੇਂ ਹਜ਼ਾਰ ਸੀ। refugee claims ਦੇ ਮਾਮਲੇ 'ਚ ਕੈਨੇਡਾ ਤੋਂ ਸਿਰਫ ਚਾਰ ਮੁਲਕ ਅੱਗੇ ਨੇ। ਇਹਨਾਂ 'ਚ america, ਜਰਮਨੀ, ਮਿਸਰ ਅਤੇ spain ਨੇ। ਦੋ ਹਜ਼ਾਰ ਬਾਈ 'ਚ ਕੈਨੇਡਾ ਇਸ ਲਿਸਟ ਵਿੱਚ ਨੌਵੇਂ ਸਥਾਨ ਤੇ ਸੀ, ਜਦਕਿ ਦੋ ਹਜ਼ਾਰ ਵੀਹ ਅਤੇ ਦੋ ਹਜ਼ਾਰ ਇੱਕੀ ਦੇ ਕਰੋਨਾ ਕਾਲ ਦੌਰਾਨ ਇਹ ਟੌਪ ਦਸ ਵਿੱਚ ਵੀ ਨਹੀਂ ਸੀ। ਇਸ ਸਾਲ ਦੀ ਗੱਲ ਕਰੀਏ ਤਾਂ Immigration and Refugee Board of Canada ਦਾ ਕਹਿਣਾ ਹੈ ਕਿ ਜਨਵਰੀ ਤੋਂ ਮਾਰਚ ਤੱਕ ਹੀ refugee ਵਜੋਂ ਛਿਆਲੀ ਹਜ਼ਾਰ ਛੇ ਸੌ ਤਿਰਾਨਵੇਂ ਕਲੇਮਸ ਕੀਤੇ ਜਾ ਚੁੱਕੇ ਨੇ। ਉੱਥੇ ਜੇ ਇਹੀ ਰਫ਼ਤਾਰ ਰਹੀ ਤਾਂ ਸਾਲ ਖਤਮ ਹੁੰਦੇ ਇਹ ਅੰਕੜਾ ਲਗਭਗ ਇੱਕ ਲੱਖ ਛਿਆਸੀ ਹਜ਼ਾਰ ਦੇ ਨਵੇਂ ਪੱਧਰ ਤੇ ਪਹੁੰਚ ਸਕਦਾ ਹੈ।